ਵੀਹ ਤੋਂ ਪੈਂਤੀ ਟਰਾਲੀਆਂ ਦਾ ਮਾਮਲਾ ਦੀ ਭਰਪਾਈ ਦਾ ਮਸਲਾ।
ਪਹਿਲਾਂ ਮੇਰੀ ਸੁਣ ਤਾਂ। ਯਾਰ, ਨਾ ਤਾਂ ਤੂੰ ਸੁਣਦਾ ਹੈ, ਸੁਣਦਾ ਹੈ ਨਹੀਂ। ਸੁਣ ਲੈ, ਜਿੰਨੀਆਂ ਟਰਾਲੀਆਂ ਨੇ ਸਭ ਦੀ ਲਿਸਟ ਬਣਾ ਕੇ ਦੇ ਦਿਓ ਵੀ ਆਹ ਟਰਾਲੀਆਂ ਨੇ। ਮੈਂ ਆਪਦਾ ਡੀਓ ਲਾ ਕੇ ਸੀਐਮ ਸਾਹਿਬ ਨੂੰ ਭੇਜਦਾ ਵੀ ਇੰਨੇ ਟਰਾਲੀਆਂ ਦੀ ਜਿਹੜੀ ਉੱਥੇ ਚੋਰੀ ਹੋਈਆਂ ਨੇ, ਉਹਨਾਂ ਦੀ ਪੈਰਵਾਈ ਕਰਕੇ ਜਿਹੜੇ ਕੋਈ ਚੋਰੀ ਕਰਕੇ ਲੈ ਕੇ ਉਹਨਾਂ ਤੇ ਕਾਰਵਾਈ ਕਰੋ ਜਾਂ ਇਹਨਾਂ ਦਾ ਉਹ।
ਚਲੋ, ਸਾਨੂੰ ਸਾਡਾ ਇੱਕ ਸਵਾਲ ਹੋਰ ਹੈ ਜੀ, ਚੋਰੀਆਂ ਹੋਈਆਂ ਕਿਹਦੀ ਸਹਿਤ ਨੇ ਉਹ?
ਯਾਰ, ਇਹ ਮੈਂ ਬਿਲਕੁਲ ਨਹੀਂ ਕਰ ਸਕਦਾ।
ਪਰਚਾ ਦਰਜ ਹੋਊ, ਅਸੀਂ ਕਹਿ ਰਹੇ ਹਾਂ ਅਸੀਂ ਕਰੋੜਾਂ ਮਾਰਦੇ ਸਾਨੂੰ ਛੱਡ ਕੇ ਪਰਚਾ ਦਰਜ ਕਰੋ, ਤੇ ਜ਼ਿੰਮੇਵਾਰੀ ਲੈ ਰਹੇ ਹੋ, ਪਰਚਾ ਦਰਜ।
ਉਹਦੇ ਰਿਸ਼ਤੇਦਾਰਾਂ ਦੇ ਫੜੀਆਂ।
ਸਵੇਰੇ ਸਾਡੇ ਸਾਢੇ ਤਿੰਨ ਵਜੇ, ਚਾਰ ਵਜੇ ਪੁਲਿਸ ਆਈ, ਸਾਡਾ ਪੂਰਾ ਘਰ ਘੇਰਿਆ, ਦਸ ਗੱਡੀਆਂ। ਕਿਉਂ ਬਈ ਅਸੀਂ ਕ੍ਰਿਮੀਨਲ ਸੀਗੇ? ਨਹੀਂ ਵੀ ਕਿਉਂ ਕਿਉਂ ਨਹੀਂ ਪਤਾ?
ਤਿੰਨ ਹਜ਼ਾਰ ਤੁਹਾਡੇ ਤੁਹਾਡੇ ਏਰੀਆ 'ਚ ਪੱਥਰਾਂ ਦਾ ਖਾਣਾ, ਤਿੰਨ ਦਿਨ ਅੰਦਰ ਬਸ ਰੈਸਟ ਕਰਕੇ ਰੱਖਿਆ ਸਾਡਾ ਜ਼ਿਲ੍ਹਾ ਆਗੂ। ਸਾਰਾ ਦਿਨ ਪੁਲਿਸ ਰਹੀ ਹੈ, ਉਹਦੇ ਬਾਰੇ ਤੁਹਾਨੂੰ ਪਤਾ ਦੱਸੋ ਹੈ ਕੋਈ ਜਵਾਬ ਨਹੀਂ ਉਹਦੇ ਬਾਰੇ ਸਾਨੂੰ ਪਤਾ।
ਜਿਹੜੇ ਦੋ ਬੰਦੇ ਆਪਾਂ ਆਗੂ ਬਣਾ ਕੇ ਮੇਰੇ ਛੱਡਤੇ।